ਸਤਿ ਸ਼੍ਰੀ ਅਕਾਲ ਜੀ। ਫੇਸਬੁੱਕ ਤੇ YouTube ਉੱਪਰ ਚੈਨਲ Punjab safarnama ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਮੈਂ ਹਾਂ ਤੁਹਾਡਾ ਹੋਸਟ ਅਮਨਦੀਪ ਸਿੰਘ। ਅੱਜ ਅਸੀਂ ਜੋ ਵੀਡੀਓ ਬਣਾਉਣ ਆਏ ਹਾਂ, ਇਸ ਦਾ ਮਕਸਦ ਹੈ D J I mini three drone ਦੀ ਜੋ ਰਿਵਿਊ ਕਰਨਾ ਹੈ ਅਸੀਂ ਇਸ ਵਿੱਚ, ਉਸ ਡਰੋਨ ਦੇ ਬਾਬਤ ਅਸੀਂ ਇਹ ਵੀਡੀਓ ਬਣਾਉਣਾ ਹੈ। ਉਸ ਦਾ ਪਹਿਲਾਂ ਪਹਿਲਾਂ ਆਪਾਂ ਓਪਨਿੰਗ ਕਰ ਲੈਂਦੇ ਹਾਂ ਡਰੋਨ ਦੀ। ਹਾਂਜੀ, ਸਭ ਤੋਂ ਪਹਿਲਾਂ ਕਿਉਂਕਿ ਇੱਕ ਵਾਰ ਮੈਂ ਇਹਦੀ ਓਪਨਿੰਗ ਜੋ ਹੈ ਪਹਿਲਾਂ ਕਰ ਚੁੱਕਿਆ ਹਾਂ ਅਸਲ ਮੇਂ, ਕਿਉਂਕਿ ਤੁਹਾਨੂੰ ਪਤਾ ਕਾਫੀ ਕੋਸਟਲੀ ਪ੍ਰੋਡਕਟ ਹੁੰਦਾ, ਆਪਾਂ ਇਸ ਤਰੀਕੇ ਬਿਨਾਂ ਓਪਨਿੰਗ ਤੋਂ ਲਿਆ ਨਹੀਂ ਸਕਦੇ ਹੁੰਦੇ। ਇਹ ਹੈ ਜੀ mini three drone, ਜੋ ਕਿ ਤੁਸੀਂ ਦੇਖ ਸਕਦੇ ਹੋ। ਜੋ ਇਹਦਾ weight ਹੈ ਉਹ ਦੋ ਸੌ ਉਣੰਜਾ ਗ੍ਰਾਮ ਆ, ਕਿਉਂਕਿ ਇਹ ਇੱਕ ਸਪੋਰਟਸ ਕੈਟਾਗਰੀ ਦਾ ਡਰੋਨ ਆ ਜਾਂਦਾ, ਜਿਹਦੇ ਵਾਸਤੇ ਕਿ ਤੁਹਾਨੂੰ ਕੋਈ ਲਾਇਸੈਂਸ ਲੈਣ ਦੀ ਜ਼ਰੂਰਤ ਨਹੀਂ ਪੈਂਦੀ। ਤੇ ਔਰ ਇਹ ਬਹੁਤ ਹੀ ਲਾਈਟ weight, ਤੁਸੀਂ ਦੇਖ ਸਕਦੇ ਹੋ ਮੇਰੇ ਹੱਥ ਦੇ ਵਿੱਚ ਇਹ ਆ ਦੇਖੋ ਇੰਨਾ ਕੀ ਡਰੋਨ ਆ ਬਸ। ਤੁਸੀਂ ਦੇਖ ਸਕਦੇ ਹੋ ਵੀ ਮੇਰੇ ਹੱਥ ਦੇ ਉੱਪਰ ਵੀ ਤੁਸੀਂ ਦੇਖੋ, ਹੱਥ ਵਹੀ ਹਜੇ ਵੱਡਾ ਹੈਗਾ ਪਰ ਡਰੋਨ ਛੋਟਾ ਹੈਗਾ। ਸੋ ਆਓ ਆਪਾਂ ਤੇ ਇਹਦਾ ਰਿਵਿਊ ਕਰਦੇ ਹਾਂ, ਇਹਦੀ ਕਿੰਨੀ ਹਾਈਟ ਤੱਕ ਇਹ ਉੱਡ ਸਕਦਾ ਹੈ, ਕਿੰਨੀ ਉਚਾਈ ਤੱਕ ਇਹ ਉੱਡ ਸਕਦਾ ਹੈ, ਕਿੰਨੀ ਦੂਰੀ ਤੱਕ ਇਹ ਉੱਡ ਸਕਦਾ ਹੈ, ਤੇ ਕੀ ਇਹਦੀ ਪਿਕਚਰ ਕੁਆਲਿਟੀ ਹੈ, ਕੀ ਇਹਦੀ ਫੋਟੋ ਕੁਆਲਿਟੀ ਹੈ, ਸਾਰਾ ਕੁਝ ਦੇਖਣ ਦੇ ਲਈ ਆਓ ਜੁੜੇ ਰਹੋ ਸਾਡੇ ਨਾਲ ਵੀਡੀਓ ਦੇ ਵਿੱਚ। ਆਜੋ। ਇਹ ਸਭ ਤੋਂ ਪਹਿਲਾਂ ਇਹਨੂੰ ਚਲਾਉਣ ਦੇ ਲਈ ਆਪਾਂ ਕੀ ਕਰਨਾ, ਇਹ ਜਿਹੜੀਆਂ ਜੋਇਸਟਿਕਸ ਨੇ ਇਹਦੀਆਂ ਇੱਥੇ ਤੁਸੀਂ ਦੇਖ ਰਹੇ ਹੋ ਲੱਗੀਆਂ ਹੋਈਆਂ ਨੇ, ਇਹਨਾਂ ਨੂੰ ਆਪਾਂ ਇਹਦੇ ਨਾਲ ਅਟੈਚ ਕਰ ਦੇਣਾ। ਇਹ ਜਿਹੜਾ ਰਿਮੋਟ ਹੈ ਇਹ R C N one remote ਹੈ। ਇੱਕ ਹੁੰਦਾ ਆਰ ਸੀ ਸਮਾਰਟ ਕੰਟਰੋਲਰ ਜਿਹਦੇ ਵਿੱਚ ਕਿ ਡਿਸਪਲੇ ਲੱਗੀ ਹੁੰਦੀ ਹੈਗੀ, ਇਹ ਵਿਦਆਊਟ ਡਿਸਪਲੇ ਵਾਲਾ। ਇੱਕ ਇਹਦੇ ਵਿੱਚ ਲਾਈਟਨਿੰਗ ਕੇਬਲ ਲੱਗੀ ਹੁੰਦੀ ਹੈਗੀ ਜਿਹੜੇ ਕਿ ਆਈਫੋਨ ਦੇ ਨਾਲ ਕਨੈਕਟ ਹੁੰਦੀ ਹੈ, ਤੇ ਦੋ ਚਾਰ ਇਹਦੇ ਨਾਲ ਐਕਸਟਰਨਲ ਕੇਬਲਸ ਹੋਰ ਹੁੰਦੀਆਂ ਨੇ, ਤੇ ਇੱਕ ਸਕਰੂ ਡਰਾਈਵਰ ਹੁੰਦਾ ਹੈਗਾ, ਤੇ ਉਸ ਤੋਂ ਇਲਾਵਾ ਹੋਰ ਕਾਫੀ ਆਈਟਮਾਂ ਇਹਦੇ ਵਿੱਚ। ਉਹਦੇ ਵਿੱਚ ਮੈਂ ਇਹਦਾ ਆਪਣੇ ਨਾਲ ਫੋਨ ਅਟੈਚ ਕਰਨਾ ਪੈਣਾ ਇਹਦੇ ਨਾਲ ਆਪਾਂ ਨੂੰ। ਤੇ ਜਦੋਂ ਵੀ ਤੁਸੀਂ ਇਹ ਫੋਨ ਮੰਨ ਲਓ ਵੀ ਆਪਾਂ ਡਰੋਨ ਨੂੰ ਫਲਾਈ ਕਰਨਾ, ਸਭ ਤੋਂ ਪਹਿਲਾਂ ਤੁਸੀਂ ਤੁਹਾਡੇ ਫੋਨ ਦੇ ਵਿੱਚ D J I fly app ਹੋਣੀ ਜ਼ਰੂਰੀ ਹੈ, ਕਿਉਂਕਿ ਉਹ ਤੋਂ ਬਿਨਾਂ ਤੁਹਾਡੇ ਇਹਦੇ ਨਾਲ ਕਨੈਕਟ ਹੀ ਨਹੀਂ ਕਰ ਸਕਦੇ ਤੁਸੀਂ ਡਰੋਨ ਨੂੰ। ਵੀਰ ਨੂੰ ਕਹੂੰਗਾ ਕੈਮਰਾਮੈਨ ਨੂੰ ਕਿ ਇਹਦੇ ਉੱਪਰ ਇੱਕ ਵਾਰ ਵੀਡੀਓ ਮਾਰੇ। ਆਹ ਜਿਹੜਾ ਬਟਨ ਆ ਇਹਨੂੰ ਤੁਸੀਂ ਇੱਕ ਵਾਰ ਸਿੰਗਲ ਪ੍ਰੈਸ ਕਰਨਾ, ਉਸ ਤੋਂ ਬਾਅਦ ਇਹਨੂੰ ਤੁਸੀਂ ਡਬਲ ਪ੍ਰੈਸ ਕਰਨਾ, ਇਹ ਔਨ ਹੋ ਗਿਆ। ਐਵੇਂ ਹੀ ਕਰੀ ਉਸ ਤੋਂ ਬਾਅਦ ਤੁਸੀਂ ਇਹਨੂੰ ਔਨ ਕਰਨਾ, ਸਿੰਗਲ ਪ੍ਰੈਸ, ਉਸ ਤੋਂ ਬਾਅਦ ਡਬਲ ਪ੍ਰੈਸ, ਇਹ ਵੀ ਔਨ ਹੋ ਗਿਆ। ਉਸ ਤੋਂ ਬਾਅਦ ਕੀ ਕਰੋਗੇ ਤੁਸੀਂ, ਆਹ ਦੇਖੋ D J I fly app ਹੈ, ਇਹਨੂੰ ਓਪਨ ਕਰ ਲੈਣਾ। ਇਹਦੇ ਵਿੱਚ ਹੁਣ ਇਹ ਤੁਹਾਨੂੰ ਦਿਖਾ ਦੂਗਾ, ਇਹ ਹੁਣੇ ਕਨੈਕਟ ਹੋ ਜਾਣਾ, ਤੁਸੀਂ ਦੇਖਦੇ ਰਹੋ। ਆਹ ਦੇਖੋ ਫਲਾਈ ਆਹ ਹੁਣ ਤੁਸੀਂ ਦੇਖ ਰਹੇ ਹੋ ਇਹਦੇ ਵਿੱਚ ਇਹ ਹੁਣ ਜਿਹੜਾ ਕਿ ਵੀਡੀਓ ਸ਼ੂਟ ਹੋ ਰਹੀ ਹੈ ਇਹਦੇ ਵਿੱਚ ਇਸ ਟਾਈਮ, ਉਹ ਗਿੰਬਲ ਜੋ ਲੈਂਜ ਹੈ ਇਹਦਾ ਡਰੋਨ ਦਾ ਉਹ ਦੇਖ ਰਿਹਾ, ਜੋ ਕੁਝ ਤੁਸੀਂ ਦੇਖ ਰਹੇ ਹੋ ਸਾਹਮਣੇ ਸਪਸ਼ਟ ਦਿਖਾਈ ਦੇ ਰਿਹਾ ਤੁਹਾਨੂੰ ਬਿਲਕੁਲ। ਹੁਣ ਤੁਸੀਂ ਦੇਖ ਸਕਦੇ ਹੋ ਇਹ ਡਰੋਨ ਜਿਹੜਾ ਕਿ ਡਰੋਨ ਦੇਖ ਰਹੇ ਹੋ ਤੁਸੀਂ, ਡਰੋਨ ਚੱਲ ਪਿਆ ਹੈ, ਇਹ ਰੋਟੇਟ ਕਰ ਰਿਹਾ ਹੋ ਰਿਹਾ ਮੇਰੇ ਵੱਲ ਇਸ ਟਾਈਮ ਤੁਸੀਂ ਜੋ ਵੀਡੀਓ ਦੇਖ ਰਹੇ ਹੋ। ਤੇ ਆਹ ਦੇਖੋ ਦੋ ਪ੍ਰਕਾਰ ਦੀ ਜੋ ਇਹ ਵੀਡੀਓ ਸ਼ੂਟ ਕਰਦਾ ਹੈਗਾ। ਇਹਦੇ ਵਿੱਚ ਕੀ ਹੈ, ਇੱਕ ਤਾਂ ਦੇਖੋ ਇਹ ਵਰਟੀਕਲ ਸ਼ੂਟ ਕਰਦਾ ਹੈ, ਦੂਸਰਾ ਹੈ ਹੌਰੀਜ਼ੌਂਟਲ ਸ਼ੂਟ ਕਰਦਾ। ਆਹ ਦੇਖੋ, ਇਸ ਤਰੀਕੇ ਜਿਹੜੀ ਵੀਡੀਓ ਆ ਉਹਨੂੰ ਹੌਰੀਜ਼ੌਂਟਲ ਕਹਿੰਦੇ। ਇਹਨੂੰ ਆਪੀ ਦੇਖ ਸਕਦੇ ਹੋ, ਇਹ ਰੀਲ ਟਾਈਪ ਜੋ ਵੀਡੀਓ ਇਹ ਸ਼ੂਟ ਕਰ ਰਿਹਾ ਹੈਗਾ, ਇਹਨੂੰ ਆਪਾਂ ਐਜ਼ it ਹੀ ਆਪਾਂ ਦੇਖ ਸਕਦੇ ਹਾਂਗੇ। ਇਹਨੂੰ ਫੇਸਬੁੱਕ ਰੀਲਸ ਦੇ ਤੌਰ ਤੇ ਆਪਾਂ ਵਰਤ ਸਕਦੇ ਹਾਂਗੇ, ਇੰਸਟਾ ਰੀਲ ਦੇ ਲਈ ਵਰਤ ਸਕਦੇ ਹਾਂ ਔਰ YouTube shorts ਦੇ ਲਈ ਇਹਨੂੰ ਆਪਾਂ ਵਰਤ ਸਕਦੇ ਹਾਂਗੇ। ਇਹਨੂੰ ਕਿਸੇ ਤਰੀਕੇ ਦੀ ਐਡਿਟ ਦੀ ਕਰਨੀ ਜ਼ਰੂਰਤ ਨਹੀਂ, ਤੁਸੀਂ ਇਹਨੂੰ ਐਜ਼ it is ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਅਪਲੋਡ ਕਰ ਸਕਦੇ ਹੋਗੇ। ਆ ਹੁਣ ਤੁਸੀਂ ਦੇਖ ਸਕਦੇ ਹੋ ਵੀ ਇਹਨੂੰ ਆਪਾਂ ਪਹਿਲਾਂ ਉਚਾਈ ਇਹਦੀ ਟੈਸਟ ਕਰਦੇ ਹਾਂ ਵੀ ਇਹ ਕਿੰਨੀ ਹਾਈਟ ਤੇ ਜਾ ਸਕਦਾ ਹੈਗਾ। ਕੈਮਰਾਮੈਨ ਨੂੰ ਕਹੂੰਗਾ ਮੈਂ ਥੋੜਾ ਨਜ਼ਦੀਕ ਆ ਜੇ, ਕਿਉਂਕਿ ਇਹ ਉੱਪਰ ਹੋਊਗਾ, ਇਹਦੇ ਉੱਪਰ ਜਾਂਦੀ ਦੀ ਵੀਡੀਓ ਬਣਾਉਣੀ ਹੈਗੀ। ਹੁਣ ਤੁਸੀਂ ਦੇਖ ਰਹੇ ਹੋ ਡਰੋਨ ਨਾ ਤਾਂ ਮੈਨੂੰ ਦਿਖ ਰਿਹਾ, ਨਾ ਮੈਨੂੰ ਕੋਈ ਜੱਜਮੈਂਟ ਆ ਵੀ ਡਰੋਨ ਗਿਆ ਤਾਂ ਗਿਆ ਕਿੱਥੇ ਇਸ ਟਾਈਮ। ਇਹਦੇ ਵਿੱਚ ਇੱਕ ਬਹੁਤ ਵਧੀਆ ਬਟਨ ਦਿੱਤਾ ਹੋਇਆ ਜਿਹੜਾ ਕਿ ਰਿਟਰਨ ਟੂ ਹੋਮ ਦਾ ਕੰਮ ਕਰਦਾ। ਜਿੱਥੋਂ ਡਰੋਨ ਨੇ ਫਲਾਈਂਗ ਕੀਤੀ ਹੈਗੀ, ਡਰੋਨ ਨੇ ਉੱਥੇ ਹੀ ਪਹੁੰਚ ਜਾਣਾ। ਉਹ ਤੁਹਾਨੂੰ ਦਿਖਾਉਣਾ ਉਹ ਬਟਨ ਕਿਹੜਾ ਹੈਗਾ। ਤੁਸੀਂ ਇੱਕ ਵਾਰ ਇਹਦੇ ਉੱਤੇ ਸਿੰਗਲ ਕਲਿੱਕ ਕਰਨਾ, ਉਸ ਤੋਂ ਬਾਅਦ ਇਹਨੂੰ ਤੁਸੀਂ ਲੌਂਗ ਪ੍ਰੈਸ ਕਰਕੇ ਰੱਖਣਾ।
Return to home.
ਇਹਨੇ ਆਪਣੇ ਆਪ ਹੀ ਆਪਣੀ ਜੋ ਜਗ੍ਹਾ ਹੈਗੀ ਉਹ ਫਾਊਂਡ ਕਰ ਲੈਣੀ ਆ। ਦੇਖੋ ਹੁਣ ਇਹਨੇ ਡਰੋਨ ਨੇ ਆਪਣੇ ਆਪ ਹੀ ਇੱਧਰ ਸਾਡੇ ਕੋਲੇ ਆ ਜਾਣਾ ਹੈਗਾ, ਅਸੀਂ ਕੁਝ ਨਹੀਂ ਕਰ ਰਹੇ। ਦੇਖੋ ਤੁਸੀਂ ਦੇਖ ਰਹੇ ਹੋ ਮੈਂ ਕੋਈ ਮੂਵਮੈਂਟ ਨਹੀਂ ਕਰ ਰਿਹਾ, ਡਰੋਨ ਨੇ ਚੱਲਣਾ ਸ਼ੁਰੂ ਕਰਤਾ ਮੇਰੇ ਵੱਲ ਨੂੰ ਆਪਣੇ ਆਪ ਹੀ।
Landing.
ਹੁਣ ਦੇਖ ਰਹੇ ਹੋ ਵੀ ਇਹ ਡਰੋਨ ਨੇ ਜੋ ਅਸੀਂ ਆ ਦੇਖੋ, ਆ ਤੁਸੀਂ ਦੇਖ ਰਹੇ ਹੋਗੇ ਮੈਂ ਕੋਈ ਬਟਨ ਨਹੀਂ ਪ੍ਰੈਸ ਕਰ ਰਿਹਾ, ਡਰੋਨ ਲੇਕਿਨ ਆਪਣੇ ਆਪ ਹੀ ਆਪਣੇ ਕੋਲੇ ਆ ਰਿਹਾ। ਦੇਖੋ ਤੁਸੀਂ ਦੇਖ ਰਹੇ ਹੋਗੇ ਇਹ ਰਿਟਰਨ ਟੂ ਹੋਮ, ਮੈਂ ਇਕੱਲਾ ਬਟਨ ਪ੍ਰੈਸ ਕਰਿਆ ਇੱਕ ਵਾਰ ਲੌਂਗ ਪ੍ਰੈਸ, ਡਰੋਨ ਆਪਣੇ ਆਪ ਸਾਡੇ ਕੋਲੇ ਆ ਰਿਹਾ। ਤੁਸੀਂ ਦੇਖ ਰਹੇ ਹੋ, ਆ ਦੇਖੋ ਮੈਂ ਕੁਝ ਵੀ ਪ੍ਰੈਸ ਨਹੀਂ ਕਰ ਰਿਹਾ, ਡਰੋਨ ਆਪਣੇ ਕੋਲੇ ਆ ਗਿਆ ਬਿਲਕੁਲ ਹੀ। ਹੁਣ ਇਹਨੂੰ ਆਪਾਂ ਲੈਂਡ ਨਹੀਂ ਕਰਨਾ, ਮੈਂ ਇਹਨੂੰ ਕੱਟ ਰਿਹਾ। ਲਓ ਜੀ, ਹੁਣ ਤੁਸੀਂ ਦੇਖ ਰਹੇ ਹੋ ਮੈਂ ਤੁਹਾਨੂੰ ਇਹਦੇ ਕੁਝ ਕੁਇਕ ਸ਼ਾਟ ਦਿਖਾਉਣਾ ਜਿਹੜੇ ਕਿ ਇਹਨੇ ਆਪਣੇ ਆਪ ਹੀ ਵਰਕ ਕਰਦੇ ਨੇ। ਤੁਹਾਨੂੰ ਦਿਖਾਉਣਾ ਮੈਂ, ਆਜੋ। ਇਹ ਤੁਸੀਂ ਆਹ ਬਟਨ ਦੇ ਉੱਤੇ ਕਲਿੱਕ ਕਰੋਗੇ, ਦੇਖੋ ਉਸ ਤੋਂ ਬਾਅਦ ਕੀ ਕਰਨਾ ਹੈਗਾ, ਆਹ ਕੁਇਕ ਸ਼ਾਟ ਨੇ। ਉਸ ਤੋਂ ਬਾਅਦ ਇਹ ਡਰੋਨੀ ਹੋ ਗਿਆ, ਰਾਕੇਟ ਹੋ ਗਿਆ, ਸਰਕਲ ਸ਼ਾਟ ਹੋ ਗਿਆ, ਹੈਲਿਕਸ ਹੋ ਗਿਆ ਤੇ ਬੂਮਰੈਂਗ ਹੋ ਗਿਆ। ਇਹ ਇਹਦੇ ਪੰਜ ਛੇ ਇਹਦੇ ਜਾਣੀ ਕਿ ਆਟੋ ਕੁਇਕ ਸ਼ਾਟ ਨੇ। ਜਾਣੀ ਕਿ ਤੁਹਾਨੂੰ ਆਪਾਂ ਪਹਿਲਾਂ ਸਭ ਤੋਂ ਸ਼ੁਰੂ ਕਰ ਦਿਆਂਗੇ ਡਰੋਨੀ ਸ਼ਾਟ। ਡਰੋਨੀ ਸ਼ਾਟ ਦੇ ਵਿੱਚ ਦੇਖਦੇ ਹਾਂ ਵੀ ਇਹ ਕੀ ਕਰਦਾ। ਇਹਦੇ ਵਿੱਚ ਕੀ ਹੈ, ਇਹ ਤੁਸੀਂ subject ਨੂੰ ਸਿਲੈਕਟ ਕਰ ਲੈਣਾ, ਉਸ ਤੋਂ ਬਾਅਦ
Three, two, one.
ਸਟਾਰਟ ਕਰ ਦੇਣਾ ਹੈਗਾ। ਹੁਣ ਇਹਨੇ ਆਪਣੇ ਆਪ ਹੀ ਜੋ ਕਰਨਾ, ਆਪਣੇ ਆਪ ਹੀ ਕਰਨਾ ਹੈਗਾ। ਦੇਖੋ, ਅਸੀਂ ਕੁਝ ਨਹੀਂ ਕਰ ਰਹੇ। ਦੇਖੋ, ਆਪਣੇ ਆਪ ਇਹਨੇ ਪਿੱਛੇ ਵੀ ਹਟਦੇ ਜਾਣਾ ਤੇ ਉੱਪਰ ਵੀ ਹੁੰਦੇ ਜਾਣਾ। ਆ ਦੇਖ ਲਓ ਤੁਸੀਂ ਕਿੰਨਾ ਪਿਆਰਾ ਵਿਊ ਆ ਰਿਹਾ। ਆਪਣੇ ਆਪ ਹੀ ਜੋ ਕਰ ਰਿਹਾ ਸਾਰਾ ਕੁਝ। ਇਹ ਤੀਹ ਮੀਟਰ ਦਾ ਡਿਸਟੈਂਸ ਇਹਦੇ ਵਿੱਚ ਮੇਰਾ ਸੈੱਟ ਕੀਤਾ ਹੋਇਆ ਸੀ, ਤੀਹ ਮੀਟਰ ਤੋਂ ਜਾ ਕੇ ਇਹਨੇ ਰੁਕ ਜਾਣਾ। ਆ ਲਓ, ਵੀਡੀਓ ਕੰਪਲੀਟ ਹੋ ਗਈ ਆ। ਹੁਣ ਆਪਾਂ ਇਹਦਾ ਅਗਲਾ ਜਾਣੀ ਕਿ ਸ਼ੋ ਸ਼ਾਟ ਲੈਣੇ ਹੈਗੇ। ਆਪਾਂ ਉਸ ਤੋਂ ਬਾਅਦ ਲੈਣੇ ਹੈਗੇ ਰਾਕਟ ਸ਼ਾਟ। ਪਹਿਲਾਂ ਇਹਨੂੰ ਆਪਾਂ ਡਰੋਨ ਨੂੰ ਆਪਣੇ ਕੋਲੇ ਬੁਲਾ ਲਈਏ। ਲਓ ਜੀ, ਹੁਣ ਆਪਾਂ ਜਿਹੜਾ ਰਾਕਟ ਸ਼ਾਟ ਸਿਲੈਕਟ ਕਰਾਂਗੇ। ਇਹਨੇ ਕੀ ਆ, ਉੱਪਰ ਉੱਪਰ ਹੀ ਕਰ ਜਾਣਾਗਾ। ਆ ਲਓ, ਇਹਨੇ ਮੈਨੂੰ ਜਾਣੀ ਕਿ ਸਿਲੈਕਟ ਕਰ ਲਿਆਗਾ ਸਬਜੈਕਟ ਨੂੰ। ਹੁਣ ਆਪਾਂ ਸਟਾਰਟ ਕਰਾਂਗੇ ਤਾਂ ਇਹਨੇ ਆ ਦੇਖੋ, ਉੱਤੇ ਆਈਕਨ ਬਣਿਆ ਹੋਇਆ, ਇਹਨੇ ਉੱਪਰ ਹੀ ਜਾਣਾ।
Three, two, one.
ਦੇਖੋ ਇਹ। ਲਓ ਜੀ,
Three, two, one.
ਲਓ ਜੀ, ਇਹ ਆਪਣੇ ਆਪ ਹੀ ਵੀਡੀਓ ਸ਼ੂਟ ਕਰ ਰਿਹਾ। ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ ਕਿਸ ਤਰੀਕੇ ਨਾਲ ਸਾਨੂੰ ਇਹਨੇ ਲਿਆ ਹੈਗਾ ਵਿੱਚ। ਇਹ ਹੈਗਾ ਰਾਕਟ ਸ਼ਾਟ। ਇਹ ਵੀ ਸ਼ਾਟ ਤੁਸੀਂ ਦੇਖ ਰਹੇ ਹੋ ਕੰਪਲੀਟ ਹੋ ਚੁੱਕਿਆ। ਹੁਣ ਆਪਾਂ ਅਗਲਾ ਸ਼ਾਟ ਟਰਾਈ ਕਰ ਦਿਆਂਗੇ। ਇੱਕ ਵਾਰ ਆਪਾਂ ਡਰੋਨ ਨੂੰ ਨੀਚੇ ਲੈ ਲਈਏ। ਲਓ ਜੀ, ਹੁਣ ਆਪਾਂ ਨੈਕਸਟ ਸ਼ਾਟ ਟਰਾਈ ਕਰਾਂਗੇ, ਜਿਹੜਾ ਕਿ ਹੈ ਸਰਕਲ। ਇਹਨੇ ਆਪਣੇ ਤਿੰਨ ਸੌ ਸੱਠ ਡਿਗਰੀ ਤੇ ਆਪਣੇ ਦੁਆਲੇ ਘੁੰਮਣਾ ਇਸ ਸ਼ਾਟ ਦੇ ਦਰਮਿਆਨ। ਲਓ ਜੀ, ਇਹਨੇ ਸਬਜੈਕਟ ਮੈਨੂੰ ਸਿਲੈਕਟ ਕਰ ਲਿਆ ਤੇ ਮੰਨ ਕੇ ਚਲੋ ਵੀ ਹੁਣ ਆਪਾਂ ਇਹਨੂੰ ਸਟਾਰਟ ਕਰਾਂਗੇ।
Three, two, one.
ਲਓ ਜੀ,
Three, two, one.
ਲਓ ਜੀ, ਇਹ ਤਿੰਨ ਸੌ ਸੱਠ ਡਿਗਰੀ ਤੇ ਸਾਡੇ ਦੁਆਲੇ ਹੀ ਚੱਕਰ ਲੈਣਾ। ਆਪਾਂ ਇਹਦੀ ਦੂਰੀ ਵੀ ਨਿਰਧਾਰਤ ਕਰ ਸਕਦੇ ਹਾਂ ਉੱਪਰ ਨੀਚੇ। ਲਓ ਜੀ, ਇਹਨੇ ਆਪਣਾ ਸਰਕਲ ਕੰਪਲੀਟ ਕਰ ਲਿਆ। ਉੱਥੇ ਹੀ ਜਾ ਕੇ ਜਿੱਥੋਂ ਸਟਾਰਟ ਕੀਤਾ ਸੀ ਇਹਨੇ, ਉੱਥੇ ਹੀ ਰੁਕ ਜਾਣਾ ਆ ਕੇ। ਲਓ ਜੀ, ਨੈਕਸਟ ਆਪਾਂ ਜਿਹੜਾ ਇਹਦਾ ਹੈਗਾ ਹੈਲਿਕਸ, ਆ ਹੈਲਿਕਸ, ਇਹਨੂੰ ਆਪਾਂ ਟਰਾਈ ਕਰ ਦਿਆਂਗੇ ਨੈਕਸਟ। ਇਹਨੇ ਆਪਾਂ ਨੂੰ ਮੈਨੂੰ ਮੰਨ ਲਓ ਵੀ ਸਬਜੈਕਟ ਫੇਰ ਲੈ ਲਿਆ ਤੇ ਹੈਲਿਕਸ ਦਾ ਤੁਹਾਨੂੰ ਦਿਖਾਉਂਦੇ ਆਂਗੇ ਆਪਾਂ।
Three, two, one.
ਲਓ ਜੀ, ਹੈਲਿਕਸ। ਤੁਸੀਂ ਦੇਖ ਰਹੇ ਹੋ ਸਾਡੇ ਦਰਮਿਆਨ ਹੀ ਚੱਕਰ ਲੈ ਰਿਹਾ। ਇਹਨੇ ਚੱਕਰ ਦੇ ਉੱਪਰ ਦੀ ਇੱਕ ਚੱਕਰ ਹੋਰ ਘੁਮਾਉਣਾਗਾ, ਉਹਨੂੰ ਆਪਾਂ ਕਹਿੰਦੇ ਹੈਲਿਕਸ ਸ਼ਾਟ।
ਲਓ ਜੀ, ਆਹ ਇਹਦਾ ਸ਼ਾਟ ਕੰਪਲੀਟ ਹੋ ਗਿਆ। ਹੁਣ ਇਹ ਸ਼ਾਟ ਨੈਕਸਟ ਕੰਪਲੀਟ ਹੋਣ ਤੋਂ ਬਾਅਦ ਇਹ ਅਗਲਾ ਸ਼ਾਟ ਆਪਾਂ ਦੇਖਦੇ ਹਾਂ ਇਹਦਾ ਬੂਮਰੈਂਗ। ਲਓ ਜੀ, ਸੌਰੀ, ਹਾਂ, ਬੂਮਰੈਂਗ ਇਹਦਾ ਨੈਕਸਟ ਕੁਇਕ ਸ਼ਾਟ ਆ, ਆਪਾਂ ਉਹ ਟਰਾਈ ਕਰਦੇ ਹਾਂ। ਲਓ ਜੀ,
Three, two, one. Three, two, one.
ਲਓ ਜੀ, ਸ਼ੁਰੂ ਹੋ ਗਿਆ। ਇਹਨੇ ਦੂਰ ਵੀ ਜਾਈ ਜਾਣਾ ਸਾਡੇ ਨਾਲੋਂ ਤੇ ਸਰਕਲ ਵੀ ਕੰਪਲੀਟ ਕਰਦੀ ਜਾਣਾ ਹੈ। ਲਓ ਜੀ, ਇਹ ਇਹਦਾ ਕੰਪਲੀਟ ਹੋ ਗਿਆ ਸਰਕਲ ਬਿਲਕੁਲ। ਹੁਣ ਨੈਕਸਟ ਤੁਹਾਨੂੰ ਟਰਾਈ ਕਰਦੇ ਹਾਂ ਆਪਾਂ, ਜਾਣੀ ਕਿ ਜਿਹੜੀ ਇਹ ਹੁੰਦੀਆਂ ਨੇ ਸ਼ਾਰਟਸ। ਹੁਣ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਡਿਸਟੈਂਸ ਸਿਲੈਕਟ ਕਰਨਾ ਇਹਦੇ ਵਿੱਚ। ਆਪਾਂ ਹੁਣ ਸਰਕਲ ਸ਼ਾਟ ਲੈਣਾ, ਉਹਦੇ ਵਿੱਚ ਕੀ ਆਪਾਂ ਸਬਜੈਕਟ ਲਿਆ ਔਰ ਹੁਣ ਇਹਦੇ ਵਿੱਚ ਕੀ ਆਪਾਂ ਡਿਸਟੈਂਸ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ ਡਿਸਟੈਂਸ ਦਿਖਾਈ ਦੇ ਰਿਹਾ। ਆਪਾਂ ਤੀਹ ਮੀਟਰ ਤੋਂ ਲੈ ਕੇ ਚਾਲੀ, ਪੰਜਾਹ, ਸੱਠ, ਸੱਤਰ, ਅੱਸੀ, ਨੱਬੇ, ਸੌ, ਇੱਕ ਸੌ ਦਸ, ਇੱਕ ਸੌ ਵੀਹ ਮੀਟਰ ਤੱਕ ਇਹਦੇ ਵਿੱਚ ਆਪਾਂ ਕੁਇਕ ਸ਼ਾਟ ਲੈ ਸਕਦੇ ਹਾਂਗੇ। ਲਓ ਆਪਾਂ ਟਰਾਈ ਕਰਦੇ ਹਾਂ, ਇੱਕ ਸੌ ਵੀਹ ਮੀਟਰ ਸਭ ਤੋਂ ਹਾਈਐਸਟ ਸਿਲੈਕਟ ਕਰ ਲਿਆ। ਲਓ ਜੀ, ਇਹਦੇ ਵਿੱਚ ਕੀ ਆ, ਹੁਣ ਇਹਨੇ ਸਾਨੂੰ Target ਕਰ ਲਿਆ ਤੇ ਹੁਣ ਇਹਨੇ ਪਿੱਛੇ
Three, two, one.
Three, two, one.
ਹਟਦੇ ਜਾਣਾ ਔਰ ਉੱਪਰ ਵੀ ਜਾਂਦੇ ਜਾਣਾ। ਲਓ ਜੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇੱਕ ਸੌ ਵੀਹ ਮੀਟਰ ਦਾ ਡਿਸਟੈਂਸ ਕੰਪਲੀਟ ਕਰਨ ਤੋਂ ਬਾਅਦ ਇਹ ਵਾਪਸ ਆ ਰਿਹਾ ਸਾਡੇ ਕੋਲ। ਇੱਥੇ ਦੇਖੋ, ਇਹ ਡਿਸਟੈਂਸ ਦੱਸ ਰਿਹਾ, ਇੱਥੇ ਹਾਈਟ ਮੈਂਸ਼ਨ ਕੀਤੀ ਹੋਈ ਆ ਵੀ ਹਾਈਟ ਕਿੰਨੀ ਜ਼ਮੀਨ ਦੇ ਉੱਤੋਂ ਉੱਚਾ ਤੇ ਕਿੰਨਾ ਦੂਰ ਆ ਸਾਡੇ ਤੋਂ। ਇਹ ਰਿਟਰਨ ਕਰ ਰਿਹਾ ਹੁਣ। ਇਹ ਜਿਹੜਾ ਸ਼ਾਟ ਸੀਗਾ, ਜਿੱਥੋਂ ਚੱਲਿਆ ਸੀ ਉੱਥੇ ਇਹਨੇ ਆ ਕੇ ਰੁਕ ਜਾਣਾ। ਤੁਸੀਂ ਦੇਖ ਰਹੇ ਹੋਵੋਗੇ, ਆਹ ਦੇਖੋ ਕੈਮਰੇ ਵੱਲ, ਰੁਕ ਗਿਆ ਉਰੇ ਆ ਕੇ। ਹੁਣ ਤੁਹਾਨੂੰ ਇਹਦੀ ਵੀਡੀਓ ਰੈਜ਼ੋਲੂਸ਼ਨ ਦਿਖਾਉਣੇ ਆਪਾਂ, ten eighty two point seven K ਔਰ ਪਲੱਸ ਫੋਰ ਕੇ। ਇਹ ਸਭ ਤੋਂ ਫੋਰ ਕੇ ਜਿਹੜਾ ਸਭ ਤੋਂ ਹਾਈ ਰੈਜ਼ੋਲੂਸ਼ਨ ਕੁਆਲਿਟੀ ਹੁੰਦੀ ਹੈਗੀ। ਆਪਾਂ ਫੋਰ ਕੇ ਵੀਡੀਓ ਤੁਹਾਨੂੰ ਦਿਖਾਵਾਂਗੇ, ਇਹਦੇ ਵਿੱਚ ਮੈਂਸ਼ਨ ਕਰ ਦਾਂਗੇ, ਰਿਕਾਰਡਿੰਗ ਕਰ ਦਿਆਂਗੇ ਆਪਾਂ ਵੀ ਕਿੰਨੀ ਹਾਈ ਕੁਆਲਿਟੀ ਦੇ ਉੱਤੇ ਇਹ ਵੀਡੀਓ ਨੂੰ ਰਿਕਾਰਡ ਕਰਦਾ। ਇਹ ਲਓ ਜੀ, ਆਪਾਂ ਹੁਣ ਵੀਡੀਓ ਸਟਾਰਟ ਕਰਨ ਲੱਗੇ ਆਂਗੇ। ਇੱਥੋਂ ਵੀਡੀਓ ਸਟਾਰਟ ਹੋ ਜਾਂਦੀ ਹੈਗੀ। ਲਓ ਜੀ।
ਲਓ ਜੀ, ਫਲਾਈਂਗ ਕਰਨ ਤੋਂ ਬਾਅਦ ਡਰੋਨ ਮੁਕੰਮਲ ਤੌਰ ਤੇ ਆਪਣੇ ਕੋਲੇ ਆ ਗਿਆ। ਲਓ ਹੁਣ ਇਹਨੂੰ ਅਲਵਿਦਾ। ਲਓ ਜੀ, ਆਹ ਬਟਨ ਨੂੰ ਲੌਂਗ ਪ੍ਰੈਸ ਕਰਿਓ ਤਾਂ ਇਹਨੇ ਬੰਦ ਹੋ ਜਾਣਾ।